ਇਸ ਸੰਸਾਰ ਦੇ ਵਿੱਚ ਸਭ ਤੋਂ ਅਚੰਭੇ ਵਾਲੀ ਗੱਲ ਅਤੇ ਹੈਰਾਨ ਕਰ ਦੇਣ ਵਾਲੀ ਗੱਲ ਹੈਗੀ ਹੈ ਬਈ ਇਨਸਾਨ ਨੂੰ ਇਹ ਨਹੀਂ ਪਤਾ ਉਹ ਜਨਮ ਤੋਂ ਪਹਿਲਾਂ ਕਿੱਥੇ ਸੀ ਅਤੇ ਉਹਨੇ ਮੌਤ ਤੋਂ ਬਾਅਦ ਕਿੱਥੇ ਜਾਣਾ। ਕਿਸੇ ਇਨਸਾਨ ਨੂੰ, ਕਿਸੇ ਜੀਅ ਜੰਤ ਨੂੰ ਨਹੀਂ ਪਤਾ ਕਿ ਮੈਂ ਕਿੱਥੋਂ ਆਇਆ ਅਤੇ ਮੈਂ ਜਾਣਾ ਕਿੱਥੇ ਹੈ। ਉਸ ਤੋਂ ਵੀ ਵੱਡੀ ਹੈਰਾਨੀ ਵਾਲੀ ਗੱਲ ਇਹ ਹੈ, ਫਿਰ ਜਿੰਨਾ ਚਿਰ ਜੀਵ ਇਸ ਸੰਸਾਰ ਦੇ ਵਿੱਚ ਵਿਚਰਨ ਕਰਦਾ ਹੈ ਅਤੇ ਉਹ ਇਸ ਤਰ੍ਹਾਂ ਰਹਿੰਦਾ ਵੀ ਉਹਨੇ ਤਾਂ ਕਿਤੇ ਵੀ ਨਹੀਂ ਜਾਣਾ, ਉਹ ਤਾਂ ਇੱਥੇ ਸਦਾ ਹੀ ਹੈ, ਸਦਾ ਹੀ ਇੱਥੇ ਰਹਿਣਾ। ਕੋਈ ਵੀ ਇਨਸਾਨ ਆਪਣੇ ਪੂਰੇ ਜੀਵਨ ਦੇ ਵਿੱਚ ਬੜਾ ਸੰਘਰਸ਼ ਕਰਦਾ ਹੈ, ਘਰ ਬਣਾਉਂਦਾ ਹੈ, ਰਿਸ਼ਤੇਦਾਰੀਆਂ ਬਣਾਉਂਦਾ ਹੈ, ਸਮਾਜ ਵਿੱਚ ਰਹਿੰਦਾ ਹੈ, ਰਿਸ਼ਤਿਆਂ ਨੂੰ ਮਜ਼ਬੂਤ ਕਰਨ ਦੀ ਕੋਸ਼ਿਸ਼ ਕਰਦਾ ਹੈ, ਸਮਾਜ ਦੇ ਵਿੱਚ ਆਪਣਾ ਰੁਤਬਾ ਬਣਾਉਣ ਦੀ ਕੋਸ਼ਿਸ਼ ਕਰਦਾ ਹੈ, ਆਪਣੀਆਂ ਜੜ੍ਹਾਂ ਨੂੰ ਮਜ਼ਬੂਤ ਕਰ ਲੈਣ ਦੀ ਕੋਸ਼ਿਸ਼ ਕਰਦਾ ਹੈ। ਪਰ ਇੱਕ ਨਾ ਇੱਕ ਦਿਨ ਉਹਦਾ ਰੁਤਬਾ, ਉਹਦੀ ਜਾਗੀਰ, ਉਹਦੀ ਦੌਲਤ, ਉਹਦਾ ਸਭ ਕੁਛ, ਇੱਥੋਂ ਤੱਕ ਕਿ ਉਸਦਾ ਸਰੀਰ ਜੋ ਜਨਮ ਦੇ ਟਾਈਮ 'ਤੇ ਉਹਨੂੰ ਮਿਲਿਆ ਸੀ, ਉਹ ਵੀ ਉਹ ਤੋਂ ਖੋਹ ਲਿਆ ਜਾਂਦਾ ਹੈਗਾ। ਸਭ ਤੋਂ ਵੱਡੀ ਇਹੀ ਹੈਰਾਨ ਕਰਨ ਦੇ ਵਾਲੀ ਗੱਲ ਹੈ। ਪੂਰੀ ਉਮਰ, ਪੂਰੇ ਜੀਵਨ ਦੇ ਵਿੱਚ ਇਨਸਾਨ ਨੂੰ ਇਹ ਨਹੀਂ ਪਤਾ ਲੱਗਦਾ ਕਿ ਮੈਂ ਕੌਣ ਆ, ਮੈਂ ਕਿੱਥੋਂ ਆਇਆ। ਸੰਤ ਮਹਾਤਮਾ ਜੋ ਫੱਕਰ ਹੋਏ ਹੈ, ਉਹਨਾਂ ਨੇ ਇਸੇ ਗੱਲ ਦੀ ਖੋਜ ਕੀਤੀ ਹੈ ਵੀ ਅਸੀਂ ਕਿੱਥੋਂ ਆਏ ਹਾਂ ਅਤੇ ਕਿੱਥੇ ਜਾਣਾ। ਇੱਕ ਔਸਤ ਇਨਸਾਨ ਹੈ, ਜਿਹੜਾ ਆਮ ਇਨਸਾਨ ਹੈ, ਉਹ ਤਾਂ ਆਪਣਾ ਜੀਵਨ ਬਸ ਖਾਣ ਪੀਣ, ਸੌਣ, ਬੱਚੇ ਪੈਦਾ ਕਰਨ, ਰੋਟੀ ਰਿਜ਼ਕ ਕਮਾਉਣ ਦੇ ਵਿੱਚ ਹੀ ਉਹਦਾ ਲੰਘ ਜਾਂਦਾ ਹੈਗਾ। ਪੂਰਾ ਜੀਵਨ ਉਹਨੂੰ ਕਦੇ ਇਸ ਗੱਲ ਦਾ ਵਿਚਾਰ ਹੀ ਨਹੀਂ ਆਉਂਦਾ ਬਈ ਮੈਂ ਕੌਣ ਆ, ਮੈਂ ਕਿੱਥੋਂ ਆਇਆ। ਸਾਡੇ ਜਿੰਨੇ ਧਾਰਮਿਕ ਗ੍ਰੰਥ ਨੇ, ਸਾਡੇ ਸੰਤਾਂ ਮਹਾਤਮਾ ਨੇ ਜੋ ਵੀ ਧਾਰਮਿਕ ਪੁਸਤਕਾਂ ਜਾਂ ਗ੍ਰੰਥਾਂ ਦੀ ਰਚਨਾ ਕੀਤੀ, ਉਹਨਾਂ ਨੇ ਉਸ ਦੇ ਵਿੱਚ ਸਾਨੂੰ ਇਹੀ ਦੱਸਣ ਦੀ ਕੋਸ਼ਿਸ਼ ਕੀਤੀ ਆ ਵੀ ਭਾਈ ਤੁਸੀਂ ਖੋਜ ਕਰੋ, ਤੁਸੀਂ ਪਤਾ ਕਰੋ ਤੁਸੀਂ ਕਿੱਥੋਂ ਆਏ ਹੋ ਅਤੇ ਤੁਸੀਂ ਕਿੱਥੇ ਜਾਣਾ। ਪਰ ਆਮ ਇਨਸਾਨ ਦੇ ਮਨ ਦੇ ਵਿੱਚ ਇਹ ਵਿਚਾਰ ਕਦੇ ਆਉਂਦਾ ਹੀ ਨਹੀਂ ਹੈ। ਜਿਹੜਾ ਜੀਵਨ ਹੈ ਬਸ ਇੱਕ ਰੋਜੀ ਕਮਾਉਣ ਦੇ ਵਿੱਚ, ਜੀਵਨ ਦੇ ਸੁੱਖ ਦੇਣ ਵਾਲੇ ਸੰਸਾਧਨ ਹੈ ਜਿਹੜੇ, ਉਹਨਾਂ ਨੂੰ ਇਕੱਠੇ ਕਰਨ ਦੇ ਵਿੱਚ ਹੀ ਜੀਵਨ ਲੰਘ ਜਾਂਦਾ ਹੈਗਾ। ਕਦੇ ਮਨ ਦੇ ਵਿੱਚ ਇਹ ਵਿਚਾਰ ਨਹੀਂ ਪੈਦਾ ਹੁੰਦਾ ਕਿ ਬਈ ਮੈਂ ਕੌਣ ਆ, ਮੈਂ ਕਿੱਥੋਂ ਆਇਆ, ਪਰਮਾਤਮਾ ਕੌਣ ਹੈ। ਉਹ ਪਰਮਾਤਮਾ, ਉਹ ਰੱਬ ਜਿਹਨੂੰ ਅਸੀਂ ਮੱਥੇ ਟੇਕਦੇ ਹਾਂ, ਜਿਹਦੇ ਨਾਂ 'ਤੇ ਦੇਗਾਂ ਕਰਾਉਂਦੇ ਹਾਂ, ਘਰਾਂ ਵਿੱਚ ਪਾਠ ਪੂਜਾ ਕਰਾਉਂਦੇ ਹਾਂ, ਉਹ ਹੈ ਕਿੱਥੇ? ਕਦੇ ਮਨ ਦੇ ਵਿੱਚ ਵਿਚਾਰ ਨਹੀਂ ਹੁੰਦਾ। ਰੱਬ ਦਾ ਤਾਂ ਕੀ ਪਤਾ ਲੱਗਣਾ, ਆਪਣਾ ਖੁਦ ਦਾ ਪਤਾ ਨਹੀਂ। ਜੀਵਨ ਦਾ ਤਕਰੀਬਨ ਅੱਧਾ ਹਿੱਸਾ ਸੌਣ ਦੇ ਵਿੱਚ, ਨੀਂਦ ਦੇ ਵਿੱਚ ਲੰਘ ਜਾਂਦਾ ਹੈਗਾ। ਅਤੇ ਜਦੋਂ ਨੀਂਦ ਦੀ ਅਵਸਥਾ ਵਿੱਚ ਅਸੀਂ ਹੁੰਦੇ ਹਾਂ ਤਾਂ ਸਾਨੂੰ ਇਹ ਵੀ ਨਹੀਂ ਪਤਾ ਹੁੰਦਾ ਕਿ ਅਸੀਂ ਕਿੱਥੇ ਹਾਂ। ਜਦੋਂ ਕੋਈ ਵੀ ਜੀਵ ਸੁੱਤਾ ਹੁੰਦਾ, ਨੀਂਦ ਵਿੱਚ ਹੁੰਦਾ, ਤਾਂ ਨਾ ਤਾਂ ਇਹ ਸੰਸਾਰ ਹੁੰਦਾ, ਨਾ ਘਰ ਬਾਰ ਹੁੰਦਾ, ਨਾ ਕੋਈ ਪ੍ਰੋਬਲਮਾਂ ਹੁੰਦੀਆਂ ਨੇ, ਕੋਈ ਮੁਸੀਬਤਾਂ ਨਹੀਂ ਹੁੰਦੀਆਂ, ਕੋਈ ਟੈਨਸ਼ਨਾਂ ਨਹੀਂ ਹੁੰਦੀਆਂ, ਕੁਛ ਵੀ ਨਹੀਂ ਹੁੰਦਾ ਜਦੋਂ ਨੀਂਦ ਵਿੱਚ ਹੁੰਦਾ। ਯਾਨੀ ਕਿ ਇਹ ਸੰਸਾਰ ਹੀ ਨਹੀਂ ਹੁੰਦਾ ਉਸ ਟਾਈਮ, ਇਹ ਸੰਸਾਰ ਕਿੱਥੇ ਚਲਾ ਜਾਂਦਾ? ਬਾਣੀ ਵਿੱਚ ਵੀ ਆਉਂਦਾ ਬਈ ਇਹ ਜਿਹੜਾ ਸੰਸਾਰ ਇੱਕ ਸੁਪਨੇ ਦੀ ਤਰ੍ਹਾਂ ਹੀ ਹੈ। ਪਰ ਜੇ ਆਪਾਂ ਆਪਣੇ ਵੱਲ ਨਿਗਾਹ ਮਾਰੀਏ ਤਾਂ ਆਪਾਂ ਇਸ ਸੰਸਾਰ ਦੇ ਵਿੱਚ ਰਹਿੰਦੇ ਹੋਏ ਇਸ ਤਰ੍ਹਾਂ ਆਪਾਂ ਰਹਿ ਰਹੇ ਹਾਂ ਜਿਵੇਂ ਅਸੀਂ ਇੱਥੇ ਪਰਮਾਨੈਂਟ ਹੋਈਏ। ਸਾਡਾ ਅਹੰਕਾਰ, ਸਾਡੀ ਖੁਦੀ ਇਸ ਤਰ੍ਹਾਂ ਕੀ, ਸਾਡਾ ਸੁਭਾਅ ਇਸ ਤਰ੍ਹਾਂ ਜਿਵੇਂ ਅਸੀਂ ਇੱਥੇ ਪਰਮਾਨੈਂਟ ਹੀ ਹੋਈਏ। ਸਾਡੇ ਅਹੰਕਾਰ ਨੂੰ ਕਿਤੇ ਚੋਟ ਲੱਗਦੀ ਹੋਵੇ, ਆਪਾਂ ਲੜਨ ਵਾਸਤੇ ਤਿਆਰ ਹੀ ਰਹਿੰਦੇ ਹੈਗੇ। ਪਰ ਦੇਖੋ ਕਿੱਡੀ ਅਜੀਬ ਗੱਲ ਹੈ ਵੀ ਇਨਸਾਨ ਨੂੰ ਇਹ ਨਹੀਂ ਪਤਾ ਵੀ ਮੈਂ ਕਿੱਥੋਂ ਆਇਆ, ਮੈਂ ਹਾਂ ਕੌਣ। ਇਹ ਪ੍ਰਿਥਵੀ, ਇਹ ਸੂਰਜ, ਤਾਰੇ, ਆਕਾਸ਼, ਇਹ ਸੰਪੂਰਨ ਬ੍ਰਹਿਮੰਡ ਹੈ ਕੀ ਹੈ? ਇਨਸਾਨ ਆਪਣੇ ਆਪ ਨੂੰ ਵੱਖਰਾ ਸਮਝਦਾ ਅਤੇ ਇਸ ਕੁਦਰਤ ਨੂੰ ਵੱਖਰਾ ਸਮਝਦਾ, ਕੁਦਰਤ ਦੀਆਂ ਗੱਲਾਂ ਕਰਦਾ, ਪਰ ਇਹ ਨਹੀਂ ਪਤਾ ਵੀ ਭਾਈ ਤੂੰ ਵੀ ਕੁਦਰਤੀ ਹੈ, ਤੇਰਾ ਜਿਹੜਾ ਸਰੀਰ ਹੈ ਇਹ ਵੀ ਕੁਦਰਤ ਨੇ ਹੀ ਪੈਦਾ ਕੀਤਾ, ਤੂੰ ਵੱਖਰਾ ਨਹੀਂ ਹੈਗਾ। ਬਸ ਸੰਤ ਮਹਾਤਮਾ ਜੋ ਹੈਗੇ ਆ, ਉਹਨਾਂ ਨੇ ਇਸ ਚੀਜ਼ ਦੀ ਖੋਜ ਕਰਨ ਦੀ ਕੋਸ਼ਿਸ਼ ਕੀਤੀ ਹੈ ਵੀ ਇਹ ਸੰਪੂਰਨ ਜੋ ਅਸਤਿਤਵ ਹੈਗਾ ਇਹ ਹੈ ਕੀ ਹੈ, ਇਨਸਾਨ ਕਿੱਥੋਂ ਆਉਂਦਾ, ਕਿੱਥੇ ਜਾਂਦਾ, ਪਰਮਾਤਮਾ ਕੌਣ ਹੈ, ਕਿੱਥੇ ਰਹਿੰਦਾ, ਉਹ ਕੀ ਕਰਦਾ। ਤਾਂ ਉਹਨਾਂ ਨੂੰ ਆਪਾਂ ਸੰਤ ਮਹਾਤਮਾ ਕਹਿ ਦਿੰਦੇ ਹਾਂ, ਫੱਕਰ ਕਹਿ ਦਿੰਦੇ ਹੈਗੇ। ਪਰ ਆਮ ਇਨਸਾਨ ਤਾਂ ਆਪਣੀ ਬਸ ਜੀਵਨ ਦੇ ਵਿੱਚ ਕਮਾ ਲਿਆ, ਖਾ ਲਿਆ, ਬੱਚੇ ਪੈਦਾ ਕਰ ਲਏ, ਬਸ ਆਮ ਉਸ ਇਨਸਾਨ ਦਾ ਜੀਵਨ ਇਸ ਤਰ੍ਹਾਂ ਹੀ ਲੰਘ ਜਾਂਦਾ ਗਾ। ਆਮ ਤੌਰ 'ਤੇ ਅਸੀਂ ਜਦੋਂ ਜ਼ਿਆਦਾ ਪੜ੍ਹ ਲਿਖ ਜਾਂਦੇ ਹੈਗੇ, ਸਾਡੇ ਜੋ ਪੜ੍ਹੇ ਲਿਖੇ ਜੋ ਦੋਸਤ ਮਿੱਤਰ ਹੈਗੇ ਹੈ, ਉਹ ਇਹਨਾਂ ਚੀਜ਼ਾਂ ਨੂੰ ਫਾਲਤੂ ਅਤੇ ਫਜ਼ੂਲ ਸਮਝਦੇ ਆ ਬਈ ਆਹ ਧਾਰਮਿਕ ਜੋ ਕੰਮ ਨੇ, ਧਿਆਨ ਕਰਨਾ, ਮੈਡੀਟੇਸ਼ਨ ਕਰਨਾ, ਭਗਤੀ ਕਰਨਾ, ਬਕਵਾਸ ਦੀਆਂ ਗੱਲਾਂ ਨੇ।
ਉਹਨਾਂ ਨੂੰ ਲੱਗਦਾ ਵੀ ਧਾਰਮਿਕ ਸਥਾਨ 'ਤੇ ਮੱਥਾ ਟੇਕ ਲਿਆ, ਬਸ ਓਕੇ ਹੈ, ਹੋ ਗਿਆ। ਅਤੇ ਪਰ ਇਹ ਨਹੀਂ ਪਤਾ ਵੀ ਰੋਜ਼ ਜੀਵਨ ਲੰਘਦਾ ਜਾ ਰਿਹਾ, ਜ਼ਿੰਦਗੀ ਦਾ ਇੱਕ ਇੱਕ ਪਲ ਘਟਦਾ ਜਾ ਰਿਹਾ, ਇੱਕ ਇੱਕ ਪਲ ਆਪਾਂ ਮੌਤ ਦੇ ਵੱਲ ਵੱਧਦੇ ਜਾ ਰਹੇ ਹਾਂ। ਆਪਾਂ ਨੂੰ ਜਿਹੜਾ ਇਹ ਸਰੀਰ ਮਿਲਿਆ ਹੋਇਆ ਹੈ, ਇਹ ਆਪਣੇ ਖਾਤਮੇ ਵੱਲ ਵੱਧਦਾ ਜਾ ਰਿਹਾ। ਜਿਸ ਤਰ੍ਹਾਂ ਜਦੋਂ ਬੰਦਾ ਸੌਂ ਜਾਂਦਾ, ਨੀਂਦ ਵਿੱਚ ਹੁੰਦਾ, ਉਸਨੂੰ ਕੁਛ ਨਹੀਂ ਪਤਾ ਲੱਗਦਾ ਕਿ ਮੈਂ ਕਿੱਥੇ ਹਾਂ, ਮੈਂ ਕੌਣ ਹਾਂ, ਮੇਰਾ ਕੋਈ ਘਰ ਪਰਿਵਾਰ ਵੀ ਹੈਗਾ। ਅਤੇ ਇਸੇ ਤਰ੍ਹਾਂ ਮੌਤ ਹੁੰਦੀ ਹੈ। ਜਦੋਂ ਮੌਤ ਹੁੰਦੀ ਹੈ ਤਾਂ ਸਭ ਕੁਛ ਖਤਮ ਹੋ ਜਾਂਦਾ ਹੈ, ਕੁਛ ਨਹੀਂ ਰਹਿੰਦਾ। ਪਰ ਇਨਸਾਨ ਨੂੰ ਕਦੇ ਇਸ ਗੱਲ ਦੀ ਸੋਝੀ ਨਹੀਂ ਆਉਂਦੀ, ਇਸ ਗੱਲ ਦਾ ਕਦੇ ਉਹਦੇ ਮਨ ਦੇ ਵਿੱਚ ਖਿਆਲ ਨਹੀਂ ਆਉਂਦਾ ਵੀ ਮੈਂ ਵੀ ਯਾਰ ਪਤਾ ਕਰਾਂ ਮੈਂ ਕੌਣ ਹਾਂ, ਮੈਂ ਕਿੱਥੋਂ ਆਇਆ, ਮੇਰਾ ਵਜੂਦ ਕੀ ਹੈ। ਤਾਂ ਉਮਰ ਬਸ ਇਸ ਸਰੀਰ ਨੂੰ ਪਾਲਣ ਦੇ ਵਿੱਚ ਲੱਗਿਆ ਰਹਿੰਦਾ ਗਾ, ਧਨ ਦੌਲਤ ਇਕੱਠਾ ਕਰਨ ਦੇ ਵਿੱਚ ਜਾਂ ਫਿਰ ਕੋਈ ਨਾ ਕੋਈ ਰੁਤਬਾ ਹਾਸਲ ਕਰਨ ਦੇ ਚੱਕਰ ਵਿੱਚ ਲੱਗਿਆ ਰਹਿੰਦਾ ਗਾ। ਅਤੇ ਇੱਕ ਦਿਨ ਆਉਂਦਾ ਇਹ ਸਰੀਰ ਜਿਸ ਅਸਤਿਤਵ ਦੇ ਵਿੱਚੋਂ ਪੈਦਾ ਹੋਇਆ ਸੀ ਉਹਦੇ ਵਿੱਚ ਹੀ ਮਿਲ ਜਾਂਦਾ। ਪੰਜ ਤੋਂ ਭੌਤਿਕ ਤੱਤ ਨੇ ਜਿਹੜੇ ਜਿੱਥੋਂ ਆਏ ਸੀ ਉੱਥੇ ਹੀ ਵਾਪਸ ਚਲੇ ਜਾਂਦੇ ਹੈ ਅਤੇ ਇੱਕ ਜੀਵਨ ਖਤਮ ਹੋ ਜਾਂਦਾ। ਮੁੜ ਕੇ ਕਿਸੇ ਦੇ ਨਹੀਂ ਯਾਦ ਰਹਿੰਦਾ ਕਿ ਕੋਈ ਫਲਾਨਾ ਸਿੰਘ ਵੀ ਹੈਗਾ ਸੀ। ਚਾਰ ਦਿਨ ਗੱਲਾਂ ਹੁੰਦੀਆਂ ਨੇ, ਮੁੜ ਕੇ ਕਿਹਦੇ ਯਾਦ ਰਹਿੰਦਾ। ਆਪਾਂ ਜੇ ਆਪਣੇ ਪਾਸਟ ਵੱਲ ਨਿਗਾਹ ਮਾਰੀਏ ਤਾਂ ਅਨੰਤਾਂ ਬਲੀ ਆਏ ਚਲੇ ਗਏ, ਵੱਡੇ ਵੱਡੇ ਲੋਕ ਆਏ, ਮਹਾਤੜ ਆਏ, ਜਿਹੜੇ ਕਹਿੰਦੇ ਸੀ ਸਾਡੇ ਬਿਨਾਂ ਤਾਂ ਮੁਸ਼ਕਲ ਹੈ, ਸੰਸਾਰ ਚੱਲਣਾ ਹੀ ਨਹੀਂ, ਉਹ ਚਲੇ ਗਏ ਅਤੇ ਸਭ ਕੁਝ ਚੱਲੀ ਜਾਂਦਾ। ਇਹ ਅਸਤਿਤਵ ਰੁਕਣੇ ਵਾਲਾ ਹੈ ਨਹੀਂ। ਉਹ ਵੱਡੇ ਵੱਡੇ ਵਲੀ ਯੋਧਾ ਜੋ ਸੀ, ਜਿਨ੍ਹਾਂ ਨੇ ਪੂਰੀ ਧਰਤੀ 'ਤੇ ਰਾਜ ਵੀ ਕੀਤਾ, ਕੋਨੇ ਕੋਨੇ ਵਿੱਚ ਉਹਨਾਂ ਦੇ ਝੰਡੇ ਲਹਿਰਾਉਂਦੇ ਸੀ, ਅੱਜ ਉਹ ਵੀ ਇੱਥੇ ਹੈ ਨਹੀਂ, ਪਤਾ ਨਹੀਂ ਕਿੱਥੇ ਗਵਾਚ ਗਏ, ਕਿੱਥੇ ਚਲੇ ਗਏ। ਆਪਣੇ ਕੋਈ ਜਾਣਕਾਰ, ਆਪਣੇ ਕਈ ਰਿਸ਼ਤੇਦਾਰ, ਕਈ ਸੰਗੀ ਸਾਥੀ ਦੋਸਤ ਸੰਸਾਰ 'ਚੋਂ ਚਲੇ ਗਏ, ਅੱਜ ਪਤਾ ਨਹੀਂ ਉਹ ਕਿੱਥੇ ਹੈ, ਕੋਈ ਪਤਾ ਨਹੀਂ ਹੈ। ਪਰ ਇਹ ਸ੍ਰਿਸ਼ਟੀ ਚੱਲੀ ਜਾ ਰਹੀ ਹੈ, ਸੰਸਾਰ ਚੱਲ ਰਿਹਾ ਹੈ, ਉਦੋਂ ਵੀ ਵੱਧ ਤਰੱਕੀਆਂ ਕਰ ਰਿਹਾ ਹੈ। ਇੱਕ ਦਿਨ ਆਵੇਗਾ ਕਿ ਅਸੀਂ ਇੱਥੇ ਨਹੀਂ ਹੋਵਾਂਗੇ, ਫਿਰ ਵੀ ਇਹ ਸੰਸਾਰ ਚੱਲੇਗਾ। ਇਹਦੀ ਐਗਜਾਮਪਲ ਆਪਾਂ ਇਹ ਵੀ ਲੈ ਸਕਦੇ ਹਾਂ ਵੀ ਜਦੋਂ ਆਪਾਂ ਸੁੱਤੇ ਹੁੰਦੇ ਹਾਂ ਤਾਂ ਕੁਛ ਵੀ ਨਹੀਂ ਹੁੰਦਾ, ਸਾਨੂੰ ਆਪਣਾ ਖੁਦ ਦਾ ਨਹੀਂ ਪਤਾ ਹੁੰਦਾ ਕਿ ਅਸੀਂ ਕੌਣ ਆ, ਕਿੱਥੇ ਹਾਂ, ਅਤੇ ਉਸ ਟਾਈਮ ਵੀ ਇਹ ਸੰਸਾਰ ਚੱਲ ਰਿਹਾ ਹੁੰਦਾ ਗਾ। ਅਤੇ ਇਸੇ ਤਰ੍ਹਾਂ ਇੱਕ ਦਿਨ ਜਿੱਦੇ ਮੌਤ ਹੋ ਗਈ, ਜਿੱਦੇ ਸਰੀਰ ਨੂੰ ਛੱਡ ਦਿੱਤਾ, ਉੱਦੇ ਵੀ ਇਹ ਸੰਸਾਰ ਚੱਲਦਾ ਰਹੇਗਾ। ਜਦੋਂ ਅਸੀਂ ਇੱਥੇ ਨਹੀਂ ਸੀ ਉਦੋਂ ਵੀ ਇਹ ਸੰਸਾਰ ਚੱਲ ਰਿਹਾ ਸੀ, ਜਦੋਂ ਅਸੀਂ ਇੱਥੇ ਨਹੀਂ ਹੋਵਾਂਗੇ ਤਾਂ ਉਦੋਂ ਵੀ ਇਹ ਸੰਸਾਰ ਚੱਲੇਗਾ। ਤਾਂ ਫਿਰ ਕਰੀਏ ਕੀ?
ਸੰਤਾਂ ਮਹਾਤਮਾ ਨੇ ਇੱਕੋ ਗੱਲ ਕਹੀ ਹੈ ਕਿ ਤੂੰ ਕਿਸੇ ਗੱਲ ਦਾ ਕਿਸੇ ਗੱਲ ਦੀ ਚਿੰਤਾ ਨਾ ਕਰ, ਫਿਕਰ ਨਾ ਕਰ, ਆਨੰਦ ਦੇ ਵਿੱਚ ਰਹਿ, ਖੁਸ਼ੀ ਦੇ ਵਿੱਚ ਰਹਿ, ਬਸ ਇਸ ਸ੍ਰਿਸ਼ਟੀ ਨੂੰ, ਇਸ ਕੁਦਰਤ ਨੂੰ ਮਾਣ ਅਤੇ ਆਪਣੇ ਆਪ ਦਾ ਪਤਾ ਕਰ ਲਾ ਕਿ ਤੂੰ ਕੌਣ ਹੈ, ਕਿੱਥੋਂ ਆਇਆ, ਉਹ ਪਰਮਪਿਤਾ ਪਰਮਾਤਮਾ ਕੌਣ ਹੈ, ਉਹਨੂੰ ਲੱਭ ਲੈ, ਉਹਨੂੰ ਜਾਣ ਲੈ। ਕਿਉਂਕਿ ਜਿੰਨਾ ਚਿਰ ਤੂੰ ਉਹਨੂੰ ਨਾ ਲੱਭਿਆ, ਉਹਨੂੰ ਨਾ ਜਾਣਿਆ, ਤਾਂ ਚ ਤੇਰਾ ਜਿਹੜਾ ਇਹ ਜਨਮ ਮਰਨ ਦਾ ਚੱਕਰ ਹੈ ਜਿਹੜਾ ਚੱਲਿਆ ਹੋਇਆ, ਇਹ ਇਹ ਕਦੇ ਰੁਕਣਾ ਨਹੀਂ ਹੈਗਾ। ਹਰੇਕ ਜਨਮ ਦੇ ਵਿੱਚ ਅਨੇਕ ਤੂੰ ਕਰਮ ਕਰਦਾ, ਕਿਉਂਕਿ ਕਰਮ ਕੀਤੇ ਬਿਨਾਂ ਤਾਂ ਰਹਿ ਨਹੀਂ ਸਕਦੇ, ਕਰਨਾ ਹੀ ਪੈਣਾ ਗਾ। ਅਤੇ ਨਵੇਂ ਕਰਮ ਖੜ੍ਹੇ ਹੋ ਜਾਂਦੇ ਆ, ਉਹਨਾਂ ਕਰਮਾਂ ਨੂੰ ਭੋਗਣ ਵਾਸਤੇ ਫਿਰ ਜਨਮ ਮਿਲ ਜਾਂਦਾ। ਪੁਰਾਣੇ ਕਰਮ ਖਤਮ ਨਹੀਂ ਹੁੰਦੇ, ਹੋਰ ਕਰਮ ਖੜ੍ਹੇ ਹੋ ਜਾਂਦੇ ਆ, ਫਿਰ ਜਨਮ ਮਿਲ ਜਾਂਦਾ। ਬਾਣੀ ਵਿੱਚ ਨਹੀਂ ਆਉਂਦਾ, ਚਿਰੰਕਾਲ ਤੇ ਦੇਹ ਸੰਜਰੀਆ, ਗੋਬਿੰਦ ਮਿਲਨ ਕੀ ਇਹ ਤੇਰੀ ਵਰੀਆ। ਮਤਲਬ ਬਾਣੀ ਵੀ ਸਾਨੂੰ ਇਹ ਗੱਲ ਦੱਸਦੀ ਹੈ ਵੀ ਤੂੰ ਵੀ ਅਨੇਕ ਜਨਮਾਂ 'ਚ ਹੁੰਦਾ ਹੁੰਦਾ ਇਸ ਮਨੁੱਖਾ ਜਨਮ ਤੱਕ ਪਹੁੰਚਿਆ ਗਾ। ਹੁਣ ਵੀ ਜੇ ਤੈਨੂੰ ਤੇਰੇ ਮਨ ਦੇ ਵਿੱਚ ਜੇ ਖਿਆਲ ਨਾ ਆਇਆ ਵੀ ਯਾਰ ਮੈਂ ਇਸ ਜਨਮ ਮਰਨ ਦੇ ਚੱਕਰ ਨੂੰ ਖਤਮ ਕਰਦਾ, ਅਤੇ ਫਿਰ ਇਹ ਤਾਂ ਕਦੇ ਰੁਕਣੇ ਵਾਲਾ ਹੈ ਨਹੀਂ ਹੈ। ਇਹ ਧਰਤੀ, ਸੂਰਜ, ਚੰਦਰਮਾ, ਆਕਾਸ਼ ਪਤਾ ਨਹੀਂ ਕਦੋਂ ਦੇ ਬਣੇ ਹੋਏ ਹੈ। ਕਹਿੰਦੇ ਵੀ ਇਹ ਸ੍ਰਿਸ਼ਟੀ ਬਣਦੀ ਹੈ, ਖਤਮ ਹੁੰਦੀ ਹੈ, ਪਤਾ ਨਹੀਂ ਕਿੰਨੇ ਵਾਰ ਬਣ ਚੁੱਕੀ ਹੈ, ਕਿੰਨੇ ਵਾਰ ਖਤਮ ਹੋ ਚੁੱਕੀ ਹੈ, ਪਰ ਇਸ ਦੇ ਵਿੱਚ ਜੋ ਜੀਵ ਹੈ ਲਗਾਤਾਰ ਪੈਦਾ ਹੋ ਰਿਹਾ, ਮਰ ਰਿਹਾ, ਪੈਦਾ ਹੋ ਰਿਹਾ, ਫਿਰ ਨਵਾਂ ਸਰੀਰ ਮਿਲ ਜਾਂਦਾ ਹੈ। ਬੜੀ ਸੂਖਸ਼ਮ ਗੱਲਾਂ ਜੁੜੀਆਂ ਹੋਈਆਂ ਨੇ, ਸੂਖਸ਼ਮ ਤੰਦ ਨੇ ਜਿਹੜੇ ਇਸ ਦੇ ਪਿੱਛੇ ਲੱਗੇ ਹੋਏ ਨੇ। ਕਰਮਾਂ ਦੀ ਜਿਹੜੀ ਖੇਡ ਹੈ ਅਤੀ ਸੂਖਸ਼ਮ ਹੈ, ਪਤਾ ਨਹੀਂ ਲੱਗਦਾ ਬੰਦੇ ਨੂੰ, ਸਮਝ ਤੋਂ ਬਾਹਰ ਹੈ। ਪਰ ਸੰਤ ਮਹਾਤਮਾ ਆਪਣੇ ਦਸਵੇਂ ਦਵਾਰ ਨੂੰ ਜਦੋਂ ਖੋਲ੍ਹਦੇ ਹੈ, ਦਿਵ ਦ੍ਰਿਸ਼ਟੀ ਨੂੰ ਜਦੋਂ ਜਾਗਰਤ ਕਰਦੇ ਆ, ਫਿਰ ਜਾ ਕੇ ਪਤਾ ਲੱਗਦਾ ਬਈ ਗੱਲ ਕੀ ਹੈ। ਸੋ ਅਸੀਂ ਸੰਤਾਂ ਮਹਾਤਮਾ ਦੀ ਗੱਲ ਤਾਂ ਸੁਣਦੇ ਹੀ ਨਹੀਂ ਹੈ, ਅਸੀਂ ਸਿਰਫ ਉਹਨਾਂ ਪ੍ਰਚਾਰਕਾਂ ਦੀ ਗੱਲ ਸੁਣਦੇ ਹਾਂ ਜਿਨ੍ਹਾਂ ਨੇ ਆਪਣੇ ਰੁਜ਼ਗਾਰ ਬਣਾਏ ਹੋਏ ਆ। ਇੱਥੇ ਲੋੜ ਹੈ ਉਹਨਾਂ ਸੰਤਾਂ ਮਹਾਂਪੁਰਖਾਂ ਨੂੰ ਸੁਣਨ ਦੀ ਜਿਨ੍ਹਾਂ ਨੇ ਉਸ ਪਰਮਾਤਮਾ ਨੂੰ, ਰੱਬ ਨੂੰ ਪਾਇਆ, ਇਸ ਸ੍ਰਿਸ਼ਟੀ ਦੇ ਗਿਆਨ ਨੂੰ ਹਾਸਲ ਕੀਤਾ। ਜੇ ਉਹਨਾਂ ਨੂੰ ਸੁਣੀਏ, ਸਮਝੀਏ ਤਾਂ ਗੱਲ ਬਣ ਸਕਦੀ ਹੈ, ਨਹੀਂ ਤਾਂ ਜੀਵਨ ਤਾਂ ਜਾ ਰਿਹਾ, ਇੱਕ ਇੱਕ ਸਵਾਸ ਘਟਦਾ ਜਾ ਰਿਹਾ। ਮੌਤ ਜੋ ਹੈਗੀ ਹੈ, ਜਿਸ ਨੇ ਇੱਕ ਦਿਨ ਇਸ ਸਰੀਰ ਨੂੰ ਖਤਮ ਕਰ ਦੇਣਾ, ਉਹ ਨੇੜੇ ਆਉਂਦੀ ਜਾ ਰਹੀ ਹੈ। ਸੋ ਆਪਾਂ ਪਤਾ ਕਰ ਲਈਏ ਇਸੇ ਜੀਵਨ ਦੇ ਵਿੱਚ, ਇਸੇ ਜਨਮ ਦੇ ਵਿੱਚ ਪਤਾ ਕਰ ਲਈਏ ਕਿ ਮੇਰਾ ਅਸਤਿਤਵ ਅਸਲ ਵਿੱਚ ਮੈਂ ਕੌਣ ਹਾਂ, ਮੈਂ ਕਿੱਥੋਂ ਆਇਆ। ਜਿੰਨਾ ਚਿਰ ਇਸ ਗੱਲ ਦਾ ਪਤਾ ਨਹੀਂ ਲੱਗਦਾ ਤਾਂ ਇਹ ਘੁੰਮਣ ਘੇਰੀ ਖਤਮ ਨਹੀਂ ਹੋਣ ਵਾਲੀ, ਜਨਮ ਮਰਨ ਦਾ ਚੱਕਰ ਖਤਮ ਨਹੀਂ ਹੋਣ ਵਾਲਾ।
ਅਤੇ ਜੇ ਅਸੀਂ ਜਾਣਨਾ ਚਾਹੁੰਦੇ ਹਾਂ, ਪਤਾ ਕਰਨਾ ਚਾਹੁੰਦੇ ਹਾਂ, ਤਾਂ ਸਾਨੂੰ ਉਹਨਾਂ ਸੰਤਾਂ ਮਹਾਤਮਾ ਦੇ ਮਾਰਗਦਰਸ਼ਨ ਦੇ ਵਿੱਚ ਭਜਨ ਬੰਦਗੀ, ਭਗਤੀ ਤਪੱਸਿਆ ਕਰਨੀ ਪੈਣੀ ਹੈ, ਤਾਂ ਹੀ ਸੰਭਵ ਹੈ, ਨਹੀਂ ਤਾਂ ਮੁਸ਼ਕਿਲ ਹੈ। ਇਹ ਜਨਮ ਮਰਨ ਦਾ ਚੱਕਰ ਅਨੰਤ ਕਾਲ ਤੋਂ ਚੱਲਿਆ ਆ ਰਿਹਾ। ਬਾਣੀ ਕੀ ਕਹਿੰਦੀ ਹੈ ਬਈ ਚਿਰੰਕਾਲ ਤੇ ਦੇਹ ਸੰਜਰੀਆ, ਗੋਬਿੰਦ ਮਿਲਨ ਕੀ ਇਹ ਤੇਰੀ ਵਰੀਆ, ਅਵਰ ਕਾਜ ਤੇਰੇ ਕੀਏ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਕਹਿੰਦੇ ਵੀ ਸਾਧ ਸੰਗਤ ਦੇ ਵਿੱਚ ਕਿ ਨਾਮ ਦਾ ਅਭਿਆਸ ਕਰ, ਕੋਈ ਤਾਂ ਕਾਰਨ ਹੋਊਗਾ ਜੋ ਬਾਣੀ ਦੇ ਵਿੱਚ ਵੀ ਇਹ ਗੱਲ ਲਿਖੀ ਹੈ। ਜਾਂ ਤਾਂ ਅਸੀਂ ਕਹਿ ਦਈਏ ਵੀ ਬਾਣੀ ਝੂਠੀ ਹੈ, ਬਾਣੀ ਗਲਤ ਹੈ। ਜੇ ਬਾਣੀ ਵਿੱਚ ਇਹ ਗੱਲ ਲਿਖੀ ਹੈ, ਨਾਮ ਭਜਨ ਬਾਰੇ ਗੱਲ ਕੀਤੀ ਗਈ ਹੈ, ਤਾਂ ਕੋਈ ਨਾ ਕੋਈ ਕਾਰਨ ਤਾਂ ਹੋਏਗਾ। ਉਸ ਕਾਰਨ ਨੂੰ ਆਪਾਂ ਸਮਝੀਏ। ਅਸੀਂ ਐਵੇਂ ਇਕੱਲੇ ਆਪਣੇ ਧਾਰਮਿਕ ਗ੍ਰੰਥਾਂ ਨੂੰ ਮੱਥੇ ਨਾ ਟੇਕੀ ਚੱਲੀਏ, ਉਸਨੂੰ ਪ੍ਰੈਕਟੀਕਲ ਆਪਣੇ ਜੀਵਨ ਦੇ ਵਿੱਚ ਧਾਰਨ ਕਰੀਏ, ਫਿਰ ਹੀ ਸੰਭਵ ਹੈ ਕਿ ਕੁਛ ਹੋ ਜਾਵੇ। ਨਹੀਂ ਤਾਂ ਬਸ ਜੀਵਨ ਤਾਂ ਚੱਲ ਰਿਹਾ ਹੈ, ਹੌਲੀ ਹੌਲੀ ਇੱਕ ਦਿਨ ਖਤਮ ਹੋ ਜਾਣਾ ਹੈ। ਅਨੰਤਾਂ ਵਾਰ ਖਤਮ ਹੋ ਚੁੱਕਿਆ ਅਤੇ ਹੁਣ ਵੀ ਖਤਮ ਹੋ ਜਾਊਗਾ।